ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ ਇਹ ਪਹਿਲਾ Dialysis ਸੈਂਟਰ ਤੁਹਾਡੇ ਲੁਧਿਆਣੇ ਪੰਜਾਬ 'ਚ ਆਇਆ। ਇਹ ਪੰਜਾਬ ਦੀ ਵਿਰਾਸਤ ਹੈ, ਸਾਡਾ ਕੁਝ ਨਹੀਂ ਹੈ। ਸਾਡੇ ਤੇ ਬਿਲਕੁਲ ਫ੍ਰੀ ਆਫ ਕੋਸਟ ਹੈ, ਪਰਮਾਤਮਾ ਦੇ ਵਾਹਿਗੁਰੂ ਨੇ ਸੇਵਾ ਲਾਈ, ਅਸੀਂ ਲਿਆ। ਕੋਈ ਸਾਡਾ ਇਹ ਬੜੱਪਨ ਨਹੀਂ ਹੈਗਾ ਕਿ ਅਸੀਂ ਕੁਝ ਕੀਤਾ। ਜਿਹੜੇ ਪ੍ਰਾਈਵੇਟ ਹਸਪਤਾਲ ਹੈ ਕਿ Dialysis ਦੇ ਜਿਹੜੇ ਹੁਣ ਸਾਡੀ ਜਿਹੜੀਆਂ ਜਰਮਨ ਤੋਂ ਜਿਹੜੀ ਡਬਲ ਫਿਲਟਰ ਵਾਲੀ ਮਸ਼ੀਨਾਂ ਨੇ, ਉਹ ਤੇ ਤਕਰੀਬਨ ਇੱਕ ਮਰੀਜ਼ ਦਾ ਮਹੀਨੇ ਦਾ 70,000 ਦਾ ਖਰਚਾ ਆਉਂਦਾ। ਜਿਹੜੀ ਦੂਜੀਆਂ ਮਸ਼ੀਨਾਂ ਨੇ, ਜਿਹੜੇ ਵੱਡੇ ਹਸਪਤਾਲ ਹੈ, ਉਹਦੇ 'ਚ 30-35 ਹਜ਼ਾਰ ਰੁਪਇਆ, ਜਿਹੜੇ ਛੋਟੇ ਹਸਪਤਾਲ ਹੈ 20,000 ਰੁਪਇਆ ਘੱਟ ਤੋਂ ਘੱਟ ਇੱਕ ਮਰੀਜ਼ ਦਾ ਖਰਚਾ ਆਉਂਦਾ, ਜਿਹੜਾ ਕਿ ਇੱਥੇ ਬਿਲਕੁਲ ਵੀ 1 ਰੁਪਈਆ ਨਹੀਂ ਲੱਗਦਾ। ਤੁਸੀਂ ਮਰੀਜ਼ਾਂ ਨੂੰ ਪੁੱਛ ਸਕਦੇ ਹੋ ਜੋ ਮਰਜ਼ੀ, ਮੇਰੇ ਮੂੰਹ ਨਹੀਂ, ਮਤਲਬ ਤੁਸੀਂ ਤੁਹਾਨੂੰ ਦੱਸ ਦਈਏ। ਇੱਥੇ ਤੱਕ ਹੈ ਸਾਡੀ ਕੰਟੀਨ ਤੱਕ ਫ੍ਰੀ ਹੈਗੀ, ਤੁਹਾਨੂੰ ਇੱਕ ਦੱਸ ਦੇ, ਕੰਟੀਨ ਤੇ ਵੀ ਕੋਈ ਆ ਨਹੀਂ ਸਾਨੂੰ। ਫਿਰ ਵੀ ਇੱਕ ਮਰੀਜ਼ ਬਾਹਰੋਂ ਆ ਰਿਹਾ, ਅਸੀਂ ਨਿਸ਼ਕਾਮ ਆਸ਼ਰਮ 'ਚ ਅਸੀਂ ਉਹਨੂੰ ਛੱਡਿਆ ਹੈ, ਉੱਥੇ ਉਹ ਰਹਿ ਰਿਹਾ, ਉੱਥੇ ਰਾਸ਼ਨ ਪਾਣੀ ਜੋ ਵੀ ਹੈ, ਲੰਗਰ ਪਾਣੀ ਸਭ ਫ੍ਰੀ ਹੈ ਉਹਦਾ।
ਬਾਹਰੋਂ ਵੀ ਕਈ ਆਉਂਦੇ, ਉਹਨਾਂ ਦੀ ਰਹਿਣ ਦੀ ਵਿਵਸਥਾ ਵੀ ਕਰਦੇ?
ਵਿਵਸਥਾ ਵੀ ਬਿਲਕੁਲ, ਰਹਿਣ ਦੀ ਵਿਵਸਥਾ ਹੈਗੀ ਆ। ਮਹੀਨੇ 15 ਦਿਨ, 2 ਮਹੀਨੇ ਲਈ ਅਸੀਂ ਕਰ ਸਕਦੇ ਹੈਗੇ। ਅਸੀਂ ਇੱਕ Dialysis ਮਰੀਜ਼ ਨੂੰ ਇਹ ਦੇਖਿਆ ਤਿਲ ਤਿਲ ਮਰਦਾ, ਜਿੱਥੇ ਮਰੀਜ਼ ਹੈ ਉੱਥੇ ਪਰਿਵਾਰ ਵੀ। ਹਰ 72 ਘੰਟੇ ਬਾਅਦ ਮਰੀਜ਼ ਨੂੰ ਇੱਥੇ ਆਉਣਾ, Dialysis ਕਰਨੀ, ਫਿਰ 72 ਘੰਟੇ ਬਾਅਦ, ਕਈ ਤਾਂ 48 ਘੰਟੇ ਬਾਅਦ ਵੀ, ਹਫਤੇ 'ਚ 3 ਡਾਇਲਸਿਸਾਂ ਹੁੰਦੀਆਂ ਨੇ। ਦੇਖੋ ਜੀ, ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਨਾਲ ਸਾਡਾ ਇਹ ਟਾਈ ਅਪ ਹੋਇਆ। ਇਹਦੇ ਸਭ ਤੋਂ ਵੱਡਾ ਯੋਗਦਾਨ ਜਿਹੜੇ ਸਾਡੇ ਹੈਲਥ ਮਿਨਿਸਟਰ ਸਾਹਿਬ ਬਲਬੀਰ ਸਿੰਘ ਜੀ, ਮੈਂ ਤੁਹਾਨੂੰ ਦੱਸ ਦਈਏ ਹੈਗੇ, ਤੇ ਜਿਹੜਾ ਸਰਕਾਰ ਦਾ ਸਹਿਯੋਗ ਹੈ, ਲਾਈਟ ਬਿੱਲ ਬਿਲਕੁਲ ਇੱਥੇ ਜਿਹੜੀ ਹੈਗੀ ਬਿਲਕੁਲ ਫ੍ਰੀ ਹੈ, ਵਧੀਆ ਸਾਡੀ ਸਰਕਾਰ ਜਿਹੜੀ ਹੈਗੀ ਆ।
ਸਰ, ਜਦੋਂ ਤੁਸੀਂ ਬਣਾਇਆ ਸੀ ਕਿੰਨਾ ਕੁ ਖਰਚਾ ਇਸ ਸੈਂਟਰ ਤੇ ਆਇਆ ਸੀ?
ਦੇਖੋ ਜੀ, ਇਹ ਸੈਂਟਰ ਤੇ ਤਕਰੀਬਨ 6 ਕਰੋੜ ਰੁਪਏ ਸਾਡਾ ਖਰਚਾ ਆ ਚੁੱਕਿਆ।
ਸਿਰਫ ਲੁਧਿਆਣਾ ਦੇ ਇੱਥੇ ਮਰੀਜ਼ ਆਉਂਦੇ ਨੇ ਕਿ ਬਾਹਰੋਂ ਵੀ ਕਿਤੋਂ ਹੋਰ ਆਉਂਦੇ?
ਨਹੀਂ, ਇੱਥੋਂ ਬਾਹਰੋਂ ਵੀ ਆ ਰਹੇ, ਕਪੂਰਥਲੇ ਮੈਂ ਤੁਹਾਨੂੰ ਦੱਸਿਆ ਹੈਗਾ। ਧਾਰਮਿਕ ਸੰਸਥਾ ਜਿਹੜੀ ਸਾਡੀਆਂ ਪੂਰੇ ਇੰਡੀਆ ਲੈਵਲ ਦੀ, ਭਾਵੇਂ ਕਿਸੇ ਵੀ ਧਰਮ ਦੀ, ਸਾਨੂੰ ਕਿਸੇ ਧਰਮ ਤੋਂ ਪਰ ਧਰਮ ਤਾਂ ਇੱਕੋ ਹੀ ਆ, ਬਣਾਏ ਆਪਾਂ ਅਲੱਗ-ਅਲੱਗ ਹੈ, ਕਿਉਂਕਿ ਉਹਨਾਂ ਕੋਲ ਰੁਪਈਆ ਇੰਨਾ ਹੈਗਾ, ਇੰਨਾ ਸਾਡਾ ਕੇਂਦਰ ਸਰਕਾਰ ਕੋਲ ਵੀ ਰੁਪਈਆ ਨਹੀਂ ਹੈ ਜਿੰਨਾ ਸਾਡੇ ਧਾਰਮਿਕ ਸੰਸਥਾਵਾਂ ਕੋਲ ਹੈਗਾ।
ਮੈਡੀਕਲ ਅਤੇ ਐਜੂਕੇਸ਼ਨ ਇਹ ਸਾਡੀ ਮੁੱਢਲੀ ਲੋੜਾਂ ਦੇ ਵਿੱਚੋਂ ਇਹ ਆ ਜਾਂਦੀ ਅੱਜ ਦੇ ਸਮੇਂ ਦੇ ਵਿੱਚ, ਪਰ ਇਹੀ ਬਹੁਤ ਜ਼ਿਆਦਾ ਐਜੂਕੇਸ਼ਨ ਵੀ ਤੇ ਮੈਡੀਕਲ ਵੀ ਬਹੁਤ ਮਹਿੰਗਾ ਹੋ ਚੁੱਕਿਆ ਹੈ। ਜੇਕਰ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਇਲਾਜ ਕਰਾਉਣ ਦੇ ਵਾਸਤੇ ਉਹਦੇ ਕੋਲ ਪੈਸੇ ਨਹੀਂ ਹੁੰਦੇ, ਕਿਉਂਕਿ ਇਲਾਜ ਹੀ ਅੱਜ ਦੇ ਸਮੇਂ ਦੇ ਵਿੱਚ ਇੰਨਾ ਮਹਿੰਗਾ ਹੋ ਗਿਆ ਹੋਇਆ। ਤੇ ਉਸ ਤੋਂ ਬਾਅਦ ਅੱਜ ਕੱਲ੍ਹ ਕਿਡਨੀਆਂ ਦੀਆਂ ਬਿਮਾਰੀਆਂ ਬਹੁਤ ਲੋਕਾਂ ਦੇ ਵਿੱਚ ਉਹ ਦੇਖਣ ਨੂੰ ਮਿਲ ਜਾਂਦੀਆਂ। ਅੱਗੇ ਟਾਈਮ ਹੁੰਦਾ ਸੀਗਾ ਕਿ ਬੁਢਾਪੇ ਦੇ ਵਿੱਚ ਜਦੋਂ ਲੋਕ ਆ ਜਾਂਦੇ ਸੀ ਤਾਂ ਉਸ ਟਾਈਮ ਦੇ ਵਿੱਚ ਉਹਨਾਂ ਨੂੰ ਦਿੱਕਤ ਆਉਂਦੀ ਸੀ, ਪਰ ਅੱਜ ਕੱਲ੍ਹ ਹਰੇਕ ਵਰਗ ਦੇ ਲੋਕਾਂ ਦੇ ਵਿੱਚ ਇਹ ਦਿੱਕਤ ਜਿਹੜੀ ਆ ਆਣੀ ਦਿਖਣੀ ਸ਼ੁਰੂ ਹੋ ਜਾਂਦੀ ਹੈ। ਤਾਂ ਜਦੋਂ ਇਹ ਪ੍ਰੋਬਲਮ ਆਉਂਦੀ ਹੈ ਤਾਂ ਡਾਕਟਰ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ Dialysis ਕਰਾਉਣੇ ਆ। ਹਰ ਕਿਸੇ ਦੇ ਅਲੱਗ ਹੁੰਦੇ ਨੇ, ਕਿਸੇ ਨੇ ਹਫਤੇ 'ਚ ਇੱਕ ਕਰਾਉਣਾ ਹੁੰਦਾ, ਕਿਸੇ ਨੇ ਦੋ, ਹਰੇਕ ਕਿਸੇ ਦੇ ਕਿਸਮ ਦੇ ਇੱਦਾਂ ਹੁੰਦੇ ਨੇ। ਤੇ ਉਹ Dialysis ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਬੇਹੱਦ ਮਹਿੰਗੇ ਹੁੰਦੇ ਨੇ। ਪਰ ਅੱਜ ਤੁਹਾਨੂੰ ਅਸੀਂ ਲੁਧਿਆਣੇ ਦੀ ਇੱਕ ਐਸੀ ਸੰਸਥਾ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਮੁਫਤ ਦੇ ਵਿੱਚ Dialysis ਕਰਦੀ ਹੈ। ਸਿਰਫ Dialysis ਨਹੀਂ ਕਰਦੀ, ਸਗੋਂ ਬੜੇ ਵਧੀਆ ਕੁਆਲਿਟੀ ਦੀਆਂ ਮਸ਼ੀਨਾਂ, ਬਾਹਰੋਂ ਇੰਪੋਰਟ ਕੀਤੀਆਂ ਹੋਈਆਂ ਮਸ਼ੀਨਾਂ ਇੱਥੇ ਹੈਗੀਆਂ। ਤੇ Dialysis ਸੈਂਟਰ ਦੀ ਇੱਕ ਵਾਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿੰਨਾ ਕੁ ਵਧੀਆ ਇਹ Dialysis ਸੈਂਟਰ ਬਣਾਇਆ ਹੋਇਆ। ਹਰੇਕ ਬੈੱਡ ਦੇ ਉੱਤੇ ਇੱਕ ਟੀਵੀ ਲੱਗਿਆ ਹੋਇਆ, ਫੁੱਲੀ ਏਸੀ ਇਹ Dialysis ਸੈਂਟਰ ਬਣਾਇਆ ਹੋਇਆ।
ਟੀਵੀ ਵੀ ਲਗਾਇਆ ਹੋਇਆ ਤਾਂ ਕਿ ਜਿਹੜਾ ਮਰੀਜ਼ ਆ ਉਹ ਆਰਾਮ ਦੇ ਨਾਲ ਆਪਣਾ Dialysis ਇੱਥੇ ਕਰਾ ਸਕੇ ਤੇ ਬਾਹਰੋਂ ਜਿਹੜੀਆਂ ਮਸ਼ੀਨਾਂ ਤੱਕ ਇਹ ਇੱਥੇ ਇੰਪੋਰਟ ਕੀਤੀਆਂ ਹੋਈਆਂ। ਸਾਡੇ ਨਾਲ ਹੈਲਪਫੁਲ NGO ਤੋਂ ਦੀਪਕ ਗਰਗ ਜੀ ਮੌਜੂਦ ਨੇ। ਦੀਪਕ ਜੀ, ਕਿਸ ਸੋਚ ਦੇ ਨਾਲ ਇਸ Dialysis ਸੈਂਟਰ ਦੀ ਸ਼ੁਰੂਆਤ ਕੀਤੀ ਸੀ ਤੇ ਹੁਣ ਤੱਕ ਕਿੰਨੇ ਕੁ ਪੇਸ਼ੈਂਟਾਂ ਦੇ Dialysis ਤੁਸੀਂ ਮੁਫਤ ਦੇ ਵਿੱਚ ਕਰ ਚੁੱਕੇ ਹੋ?
ਪਹਿਲਾਂ ਤਾਂ ਮੈਂ ਤੁਹਾਡੀ Rozana Spokesman ਦੀ ਟੀਮ ਨੂੰ ਧੰਨਵਾਦ ਕਰਦਾ ਹੈਗਾ। ਤੁਸੀਂ ਇਹ ਸੋਚ ਲੈ ਕੇ ਇੱਥੇ ਆਏ ਹੈ ਕਿ ਵੀ ਇੱਕ ਸੰਸਥਾ ਵਧੀਆ ਜਿਹੜੀ ਚੱਲ ਰਹੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡੀ ਪੂਰੀ ਟੀਮ ਦਾ। ਜਿਹੜੀ ਇਹ ਸੋਚ ਲੈ ਕੇ ਤਕਰੀਬਨ ਅਸੀਂ 2017 ਤੋਂ ਜਿਹੜੇ ਕਿ ਮਰੀਜ਼ ਜਿਹੜੇ Dialysis ਵਾਲੇ ਸੀਗੇ, ਉਹਨਾਂ ਦੀ ਸੇਵਾ ਕਰ ਰਹੇ ਸੀ। ਪਹਿਲਾਂ ਪ੍ਰਾਈਵੇਟ ਹਸਪਤਾਲਾਂ 'ਚ ਕਰਾਉਂਦੇ ਸੀ। ਅਸੀਂ ਇੱਕ Dialysis ਮਰੀਜ਼ ਨੂੰ ਇਹ ਦੇਖਿਆ, ਤਿਲ ਤਿਲ ਮਰਦਾ, ਜਿੱਥੇ ਮਰੀਜ਼ ਹੈ ਉੱਥੇ ਪਰਿਵਾਰ ਵੀ। ਹਰ 72 ਘੰਟੇ ਬਾਅਦ ਮਰੀਜ਼ ਨੂੰ ਇੱਥੇ ਆਉਣਾ, Dialysis ਕਰਨੀ, ਫਿਰ 72 ਘੰਟੇ ਬਾਅਦ, ਕਈ ਤਾਂ 48 ਘੰਟੇ ਬਾਅਦ ਵੀ, ਹਫਤੇ 'ਚ ਤਿੰਨ ਡਾਇਲਸਿਸਾਂ ਹੁੰਦੀਆਂ ਨੇ। ਤੁਹਾਨੂੰ ਦੱਸ ਦਈਏ, 48 ਘੰਟੇ ਬਾਅਦ ਵੀ ਆਉਂਦੇ ਨੇ ਤੇ ਫਿਰ ਹਫਤੇ 'ਚ ਤਿੰਨ ਕਰਾਉਂਦੇ ਨੇ। ਹੁਣ ਤੁਸੀਂ ਦੇਖੋ, ਸਾਡੇ ਤੇ ਬਿਲਕੁਲ ਫ੍ਰੀ ਆਫ ਕੋਸਟ ਹੈ। ਪਰਮਾਤਮਾ ਦੇ ਵਾਹਿਗੁਰੂ ਨੇ ਸੇਵਾ ਲਾਈ, ਅਸੀਂ ਲਿਆ। ਕੋਈ ਸਾਡਾ ਇਹ ਬੜੱਪਨ ਨਹੀਂ ਹੈਗਾ ਕਿ ਅਸੀਂ ਕੁਝ ਕੀਤਾ, ਪਰਮਾਤਮਾ ਤੋਂ ਬਗੈਰ ਕੁਝ ਨਹੀਂ। ਜਿਹੜੇ ਪ੍ਰਾਈਵੇਟ ਹਸਪਤਾਲ ਹੈ ਕਿ Dialysis ਦੇ ਜਿਹੜੇ ਹੁਣ ਸਾਡੀ ਜਿਹੜੀਆਂ ਜਰਮਨ ਤੋਂ ਜਿਹੜੀ ਡਬਲ ਫਿਲਟਰ ਵਾਲੀ ਮਸ਼ੀਨਾਂ ਨੇ, ਉਹ ਤੇ ਤਕਰੀਬਨ ਇੱਕ ਮਰੀਜ਼ ਦਾ ਮਹੀਨੇ ਦਾ 70,000 ਦਾ ਖਰਚਾ ਆਉਂਦਾ। ਜਿਹੜੀ ਦੂਜੀਆਂ ਮਸ਼ੀਨਾਂ ਨੇ, ਜਿਹੜੇ ਵੱਡੇ ਹਸਪਤਾਲ ਹੈ, ਉਹਦੇ 'ਚ 30 35,000 ਰੁਪਇਆ, ਜਿਹੜੇ ਛੋਟੇ ਹਸਪਤਾਲ ਹੈ 20,000 ਰੁਪਇਆ ਘੱਟ ਤੋਂ ਘੱਟ ਇੱਕ ਮਰੀਜ਼ ਦਾ ਖਰਚਾ ਆਉਂਦਾ, ਜਿਹੜਾ ਕਿ ਇੱਥੇ ਬਿਲਕੁਲ ਵੀ 1 ਰੁਪਈਆ ਨਹੀਂ ਲੱਗਦਾ। ਤੁਸੀਂ ਮਰੀਜ਼ਾਂ ਨੂੰ ਪੁੱਛ ਸਕਦੇ ਹੋ ਜੋ ਮਰਜ਼ੀ, ਮੇਰੇ ਮੂੰਹ ਨਹੀਂ, ਮਤਲਬ ਤੁਸੀਂ ਤੁਹਾਨੂੰ ਦੱਸ ਦਈਏ ਤੇ ਬਿਲਕੁਲ ਕੈਸ਼ ਕਾਊਂਟਰ ਨਹੀਂ। ਇੱਥੇ ਤੱਕ ਹੈ ਸਾਡੀ ਕੰਟੀਨ ਤੱਕ ਫ੍ਰੀ ਹੈਗੀ। ਤੁਹਾਨੂੰ ਇੱਕ ਦੱਸ ਦੇ, ਕੰਟੀਨ ਤੇ ਵੀ ਕੋਈ ਆ ਨਹੀਂ ਸਾਨੂੰ। ਫਿਰ ਵੀ ਇੱਕ ਮਰੀਜ਼ ਬਾਹਰੋਂ ਆ ਰਿਹਾ, ਅਸੀਂ ਨਿਸ਼ਕਾਮ ਆਸ਼ਰਮ 'ਚ ਅਸੀਂ ਉਹਨੂੰ ਛੱਡਿਆ ਆ, ਉੱਥੇ ਉਹ ਰਹਿ ਰਿਹਾ, ਉੱਥੇ ਰਾਸ਼ਨ ਪਾਣੀ ਜੋ ਵੀ ਹੈ, ਲੰਗਰ ਪਾਣੀ ਸਭ ਫ੍ਰੀ ਹੈ ਉਹਦਾ ਤੇ ਇੱਥੇ ਇਲਾਜ ਸਾਡੇ ਵੱਲੋਂ ਫ੍ਰੀ ਚੱਲਦਾ।
ਬਾਹਰੋਂ ਵੀ ਕਈ ਆਉਂਦੇ, ਉਹਨਾਂ ਦੀ ਰਹਿਣ ਦੀ ਵਿਵਸਥਾ ਵੀ ਕਰ ਦਿੰਦੇ?
ਵਿਵਸਥਾ ਵੀ ਬਿਲਕੁਲ, ਰਹਿਣ ਦੀ ਵਿਵਸਥਾ ਹੈਗੀ ਆ। ਮਹੀਨੇ, 15 ਦਿਨ, 2 ਮਹੀਨੇ ਲਈ ਅਸੀਂ ਕਰ ਸਕਦੇ ਹੈਗੇ। ਫਿਰ ਅਗਲੇ ਨੂੰ ਸੋਚੀਦਾ ਹੈਗਾ ਕੋਈ ਸਾਧਨ ਦੇ ਦੇ, ਕੋਈ ਕੰਮ ਕਰਨ ਵਾਲਾ ਹੋਵੇ ਤਾਂ ਅਸੀਂ ਸੋਚੀਦਾ ਉਹਨੂੰ ਸਾਧਨ ਦੇਈਏ। ਦੇਖੋ, ਅੱਜ ਕੱਲ੍ਹ ਇਹ ਹੈ ਵੀ ਇਲਾਜ ਹਰ ਇੱਕ ਕੋਈ, ਅਸੀਂ ਤਾਂ ਸਾਧਨ ਵੀ ਦਿੰਦੇ ਹੈਗੇ ਵੀ ਕੋਈ ਕੰਮ ਕਰਾਉਣਾ। ਉਹਨਾਂ ਦੇ ਮੈਡਮ ਟੀਚਰ ਲੱਗਣਾ ਸੀਗਾ, ਅਸੀਂ ਪੂਰੀ ਕੋਸ਼ਿਸ਼ ਕੀਤੀ ਇੱਥੇ ਕਈਆਂ ਸਕੂਲਾਂ 'ਚ, ਪਰਮਾਤਮਾ ਨੇ ਚਾਹਿਆ ਕਿਸੇ ਨੇ ਕਿਸੇ ਸਕੂਲ 'ਚ ਉਹਨਾਂ ਨੂੰ ਉੱਥੇ ਸਰਵਿਸ ਵੀ ਮਿਲ ਜਾਊਗੀ, ਇਹ ਮਤਲਬ ਜਿਹੜੀ Dialysis ਇੱਥੇ ਫ੍ਰੀ ਹੋਊਗੀ। ਇਹ ਤਾਂ ਵਾਹਿਗੁਰੂ ਦੇ ਲੇਖੇ ਲੱਗਿਆ ਹੈ ਜੀਵਨ ਤਾਂ ਸਾਰਾ ਜੀ।
ਇਹ ਸਰ ਸੈਂਟਰ ਜਿਹੜਾ ਤੁਸੀਂ ਬਣਾਇਆ, ਇਹ ਸਰਕਾਰੀ ਹਸਪਤਾਲ ਹੈਗਾ ਇਹ, ਉੱਥੇ ਤੁਸੀਂ ਸੈਂਟਰ ਬਣਾਇਆ, ਕਿਸ ਤਰ੍ਹਾਂ ਸਰਕਾਰ ਨੇ ਕਿਸ ਤਰ੍ਹਾਂ ਸਹਿਯੋਗ ਦਿੱਤਾ, ਕਿਸ ਤਰ੍ਹਾਂ ਇਹ ਸਾਰਾ ਕੁਝ ਤੁਸੀਂ ਬਣਾਇਆ, ਕਿਸ ਤਰ੍ਹਾਂ ਚੱਲਿਆ ਇਹ?
ਦੇਖੋ ਜੀ, ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਨਾਲ ਸਾਡਾ ਇਹ ਟਾਈ ਅਪ ਹੋਇਆ। ਇਹਦੇ ਸਭ ਤੋਂ ਵੱਡਾ ਯੋਗਦਾਨ ਜਿਹੜੇ ਸਾਡੇ ਹੈਲਥ ਮਿਨਿਸਟਰ ਸਾਹਿਬ ਬਲਬੀਰ ਸਿੰਘ ਜੀ ਤੇ ਪਹਿਲੇ ਲੁਧਿਆਣੇ ਦੇ ਸਿਵਲ ਸਰਜਨ ਡਾਕਟਰ ਹਿਤਿੰਦਰ ਕੌਰ, ਇਹ ਮੈਡਮ ਨੇ ਤੇ ਸਾਡੇ ਹੈਲਥ ਮਿਨਿਸਟਰ ਸਾਹਿਬ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਅਸੀਂ ਉਹਨਾਂ ਦੇ ਧਨੀ ਹੈਗੇ, ਅੱਜ ਇਸ ਮੁਕਾਮ ਤੇ ਪਹੁੰਚੇ ਹੈਗੇ। ਮੈਂ ਤੁਹਾਨੂੰ ਦੱਸ ਦਈਏ ਹੈਗੇ ਤੇ ਜਿਹੜਾ ਸਰਕਾਰ ਦਾ ਸਹਿਯੋਗ ਹੈ, ਲਾਈਟ ਬਿਜਲੀ ਬਿਲਕੁਲ ਇੱਥੇ ਜਿਹੜੀ ਕਿ ਬਿਲਕੁਲ ਫ੍ਰੀ ਹੈ। ਵਧੀਆ ਸਾਡੀ ਸਰਕਾਰ ਜਿਹੜੀ ਹੈਗੀ ਆ ਭਗਵੰਤ ਮਾਨ ਦੀ, ਮੈਂ ਤਾਂ ਇਹ ਗੱਲ ਕਵਾਂਗਾ ਭਗਵੰਤ ਮਾਨ ਜੀ ਨੂੰ ਤੁਹਾਡੇ ਚੈਨਲ ਦੇ ਥਰੂ, ਜੇ ਹੈਲਥ ਮਿਨਿਸਟਰ ਵੀ ਸੁਣਦੇ ਹੋਣ, ਸਾਨੂੰ ਸਹਿਯੋਗ ਦੇਣ।
ਜਿਵੇਂ ਆ ਸਹਿਯੋਗ ਦਿੱਤਾ, ਤੁਹਾਨੂੰ ਵੀ ਸਹਿਯੋਗ ਦੇਣ, ਕਿਉਂਕਿ ਹੈਲਥ ਮਿਨਿਸਟਰ ਸਾਹਿਬ ਸਾਡੇ ਆਪ ਵਾਹ ਵਾਹੀ ਬਹੁਤ, ਮਤਲਬ ਉਹਨਾਂ ਨੇ ਦੇਖਿਆ ਹੈਗਾ। ਦੇਖੋ, ਆਪ ਡਾਕਟਰ ਨੇ ਉਹ, ਇੱਕ ਵਾਰੀ ਫੋਰਟਿਸ ਦਾ ਹਸਪਤਾਲ ਦਾ ਉਦਘਾਟਨ ਕਰਕੇ ਗਏ ਸੀ ਤੇ ਵਾਹ ਵਾਹੀ ਉਹਨਾਂ ਨੇ ਸਾਡੇ ਜਵੱਦੀ ਦੇ ਡਾਇਲਸਿਸ ਸੈਂਟਰ ਦੀ ਕੀਤੀ ਸੀ। ਸਾਨੂੰ ਹੁਣ ਦੂਜਾ ਸੈਂਟਰ ਵੀ ਉਹਨਾਂ ਨੇ, ਮੈਂ ਸਿਮਲਾਪੁਰੀ ਵਾਲਾ ਕੁਲਵੰਤ ਆਪਣਾ ਐਮਐਲਏ ਸਾਹਿਬ ਸਾਡਾ, ਉਹ ਲੈਟਰ ਲੈ ਕੇ ਆਏ, ਤੁਹਾਡੇ ਅਖਬਾਰ 'ਚ ਖਬਰ ਵੀ ਲੱਗੀ ਹੋਈ ਹੈ। ਤੇ ਜਲਦੀ ਅਸੀਂ ਉੱਥੇ ਵੀ ਇੱਕ ਤਾਂ ਬੱਚਾ ਜੱਚਾ ਕੇਂਦਰ ਸਾਡੇ, ਮਤਲਬ ਅਸੀਂ ਉੱਥੇ ਕਰਾਂਗੇ, ਉਹ ਵੀ ਬਿਲਕੁਲ ਹਾਈਜੈਨਿਕ, ਜਿਵੇਂ ਆਪਰੇਸ਼ਨ ਵਗੈਰਾ ਸਾਰੇ ਉੱਥੇ ਫ੍ਰੀ ਕਰਾਂਗੇ ਅਸੀਂ। ਤੇ ਉਸ ਤੇ ਵੀ ਅਸੀਂ ਸੋਚਾਂਗੇ 5 ਜਾਂ 10 ਮਸ਼ੀਨਾਂ ਡਾਇਲਸਿਸ ਲਾਈਏ ਉੱਥੇ।
ਇਹ ਸਰ, ਜਦੋਂ ਤੁਸੀਂ ਬਣਾਇਆ ਸੀ, ਕਿੰਨਾ ਕੁ ਖਰਚਾ ਇਸ ਸੈਂਟਰ ਤੇ ਆਇਆ ਸੀ?
ਦੇਖੋ ਜੀ, ਇਹ ਸੈਂਟਰ ਤੇ ਤਕਰੀਬਨ 6 ਕਰੋੜ ਰੁਪਏ ਸਾਡਾ ਖਰਚਾ ਆ ਚੁੱਕਿਆ ਹੈਗਾ।
ਤੁਹਾਡੇ ਕੋਲ ਐਨਜੀਓ ਕੋਲ ਉਦੋਂ ਕਿੰਨਾ ਫੰਡ ਸੀਗਾ? ਇਹ ਬਣਾਇਆ ਕਿਸ ਤਰ੍ਹਾਂ ਫਿਰ?
ਸਾਡੇ ਕੋਲ ਤਾਂ ਜੀ ਐਨਜੀਓ 'ਚ ਸਿਰਫ 8 ਲੱਖ ਰੁਪਇਆ ਸੀ, 4 ਲੱਖ ਹਸਪਤਾਲਾਂ ਦੀ ਦਵਾਈਆਂ ਦੀ ਦੇਣਦਾਰੀ ਸੀਗੀ। ਜਦੋਂ ਡਾਕਟਰ ਬਲਬੀਰ ਸਿੰਘ ਜੀ ਤੋਂ ਮੈਂ ਪਰਮਿਸ਼ਨ ਲੈ ਕੇ ਆਇਆ ਤੇ ਸਾਰੇ ਮੈਂਬਰਾਂ ਨੇ ਤੇ ਮੈਨੂੰ, ਤੁਹਾਨੂੰ ਪਤਾ ਹੈਗਾ, ਕਹਿੰਦਾ ਕਿੱਥੋਂ ਆਊਗਾ, ਕੀ ਆਊਗਾ, ਬੜੇ ਗੁੱਸੇ ਵੀ ਹੋਏ ਆ। ਇੱਕ ਦੋ ਮੈਂਬਰ ਨੇ ਸਹਿਯੋਗ ਵੀ ਦਿੱਤਾ, ਕਹਿੰਦਾ ਚਲੋ। ਦੇਖੋ, ਇਹ ਚੀਜ਼ ਪਰਮਾਤਮਾ ਨੇ ਦਿੱਤੀ, ਮੈਨੂੰ ਨਹੀਂ ਪਤਾ ਪੈਸਾ ਕਿੱਥੋਂ ਆਇਆ। ਸਾਡੇ ਹੈਪੀ ਫੋਰਜਿੰਗ ਵਾਲੇ ਨੇ, ਆਪਣਾ ਪ੍ਰਤੋਸ਼ ਗਰਗ ਜੀ ਹੈ, ਆ ਜਿਹੜੀ ਪੰਜ ਹਾਈਜੈਨਿਕ ਮਸ਼ੀਨਾਂ ਜਿਹੜੀਆਂ ਹੈਗੀਆਂ, ਜਿਹੜੀ ਕਿ ਪੂਰੇ ਪੰਜਾਬ 'ਚ ਕਿਸੇ ਵੀ ਹਸਪਤਾਲ 'ਚ ਨਹੀਂ, ਭਾਵੇਂ ਉਹ ਡੀਐਮਸੀ ਹੈ, ਫੋਰਟਿਸ ਹੈ, ਅਪੋਲੋ ਹੈ, ਬਾਏ ਤੁਹਾਡੇ ਸਾਹਮਣੇ, ਕੈਮਰੇ ਸਾਹਮਣੇ ਮੈਂ ਕਹਿ ਰਿਹਾ, ਉਹ ਪ੍ਰਤੋਸ਼ ਗਰਗ ਜੀ ਨੇ ਸਾਨੂੰ ਹੈਪੀ ਫੋਰਜਿੰਗ ਵਾਲੇ ਨੇ ਦਿੱਤੀ ਸੀ। ਉਹਨਾਂ ਦੀ ਆਹ ਪੰਜ ਮਸ਼ੀਨਾਂ ਦੇਣ ਕਰਕੇ ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ ਇਹ ਪਹਿਲਾ ਡਾਇਲਸਿਸ ਸੈਂਟਰ ਤੁਹਾਡੇ ਲੁਧਿਆਣੇ ਪੰਜਾਬ 'ਚ ਆਇਆ। ਇਹ ਪੰਜਾਬ ਦੀ ਵਿਰਾਸਤ ਹੈ, ਸਾਡਾ ਕੁਝ ਨਹੀਂ ਹੈ।
ਹਾਂ, ਇਹ ਦਿਨ 'ਚ ਕਿੰਨੇ ਕੁ ਮਰੀਜ਼ਾਂ ਦੇ Dialysis ਕਰਦੇ?
ਦੇਖੋ ਜੀ, ਹਾਲੇ ਸਾਨੂੰ ਸਰਕਾਰ ਨੇ ਦੋ ਸ਼ਿਫਟ ਸਾਨੂੰ ਚਾਲੂ ਕਰਨ ਦਾ ਕੀਤਾ, 40 ਮਰੀਜ਼ਾਂ ਦਾ ਹੋ ਰਿਹਾ। ਤੀਜੀ ਸ਼ਿਫਟ ਮੈਂ ਹੁਣੇ ਆਪਣਾ ਜਿਹੜੇ ਔਲਖ ਸਾਹਿਬ ਨੇ, ਸਿਵਲ ਸਰਜਨ ਨੇ, ਉਹਨਾਂ ਨੂੰ ਲੈਟਰ 5-6 ਦਿਨ ਹੋ ਗਿਆ ਮੈਂ ਦਿੱਤਾ ਹੈ। ਸ਼ਾਇਦ ਉਹ ਸਾਨੂੰ, ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਵੀ ਤੇ ਔਲਖ ਸਾਹਿਬ ਨੂੰ ਕਹਾਂਗਾ, ਤੀਜੀ ਜੀ ਦੇ ਦੇਣਗੇ। ਰੋਜ਼ ਦੀਆਂ 60 ਹੋਣਗੀਆਂ ਡਾਇਲਸਿਸਾਂ ਔਰ ਤਕਰੀਬਨ 15 ਡਾਇਲਸਿਸ ਮਰੀਜ਼ ਅਸੀਂ ਬਾਹਰ ਭੇਜ ਰਹੇ ਆਪਣੇ ਖਰਚੇ ਤੇ ਹਫਤੇ ਦੇ।
ਠੀਕ ਹੈ, ਮਤਲਬ ਇੰਨਾ ਜ਼ਿਆਦਾ ਰਸ਼ ਹੋਣ ਲੱਗ ਗਿਆ।
ਰਸ਼ ਇੱਥੇ ਤੁਸੀਂ ਆ ਲੜਦੇ ਨੇ ਸਾਡੇ ਨਾਲ ਤਾਂ, ਕਿਉਂਕਿ ਜਿਹੜੀ ਇਹ ਡਾਇਲਸਿਸ ਹੈ, ਬਾਈ ਕੈਮਰੇ ਤੁਹਾਨੂੰ ਕਹਿੰਦਾ, ਸਿੰਗਲ ਫਿਲਟਰ ਯੂਜ਼ ਕਰਦੇ ਅਸੀਂ। ਨਾ ਡੀਐਮਸੀ, ਨਾ ਅਪੋਲੋ, ਨਾ ਕਿਸੇ ਵੀ ਸਿਸਟਮ 'ਚ ਇਹ ਸਿੰਗਲ ਫਿਲਟਰ ਯੂਜ਼ ਨਹੀਂ ਹੁੰਦਾ। ਇਹ ਸਿਰਫ ਹੈਲਪਫੁਲ ਐਨਜੀਓ ਦੇ ਨਰ ਸੇਵਾ ਨਾਰਾਇਣ ਸੇਵਾ ਫ੍ਰੀ ਡਾਇਲਸਿਸ ਸੈਂਟਰ 'ਚ ਸਿੰਗਲ ਫਿਲਟਰ ਜਿਹੜਾ ਯੂਜ਼ ਹੁੰਦਾ ਹੈਗਾ। ਇੱਕ ਫਿਲਟਰ ਯੂਜ਼ ਕੀਤਾ, ਫਿਰ ਆਪਾਂ ਸਿੱਟ ਦੇਣਾ, ਦੁਬਾਰਾ ਤੇ ਮਰੀਜ਼ ਆਊਗਾ ਤੇ ਫਿਰ ਦੁਬਾਰਾ ਤੇ ਨਵਾਂ ਲੱਗੂਗਾ। ਬਾਕੀ ਹਸਪਤਾਲਾਂ 'ਚ 5-5, 6-6 ਵਾਰੀ ਇਹ ਯੂਜ਼ ਹੁੰਦਾ ਹੈ।
ਇਹ ਸਿਰਫ ਲੁਧਿਆਣਾ ਦੇ ਇੱਥੇ ਮਰੀਜ਼ ਆਉਂਦੇ ਨੇ ਕਿ ਬਾਹਰੋਂ ਵੀ ਕਿਤੋਂ ਹੋਰ ਆਉਂਦੇ ਨੇ?
ਨਹੀਂ, ਇੱਥੋਂ ਬਾਹਰੋਂ ਵੀ ਆ ਰਹੇ, ਕਪੂਰਥਲੇ ਮੈਂ ਤੁਹਾਨੂੰ ਦੱਸਿਆ ਹੈਗਾ। ਐਕਚੁਅਲੀ ਨਾ ਹੁਣ ਦੇਖੋ, ਸਾਡੇ ਕੋਲ ਤਾਂ ਮਰੀਜ਼ ਤਾਂ ਆਉਣ ਵਾਲਾ ਟਾਈਮ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੰਜਾਬ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਵੀ ਆਗਾਹ ਕਰ ਰਿਹਾ, ਜਿਹੜੇ ਡਾਇਲਸਿਸ ਵਾਲੇ ਮਰੀਜ਼ ਨੇ ਉਹਨਾਂ ਦੇ ਸਿਰ ਤੇ ਕਈਆਂ ਦੇ ਮਕਾਨ ਦਾ ਕਰਜ਼ਾ, ਕਈਆਂ ਦੀ ਫੈਕਟਰੀਆਂ ਵਿਕ ਚੁੱਕੀਆਂ, ਕਿਉਂਕਿ ਜਦ ਪਹਿਲਾਂ ਉਹ ਪ੍ਰਾਈਵੇਟ ਹਸਪਤਾਲ 'ਚ ਜਾਣਗੇ, ਉੱਥੇ ਸਾਰਾ ਕੁਝ ਲੁੱਟ ਪੁੱਟਿਆ ਜਾਂਦਾ ਹੈਗਾ। ਮੈਂ ਪੰਜਾਬ ਸਰਕਾਰ ਤੇ ਆਪਣੇ ਕੇਂਦਰ ਸਰਕਾਰ ਮੋਦੀ ਜੀ ਨੂੰ ਕਹਾਂਗਾ, ਜੇ ਕਿਸੇ ਵੀ ਡਾਇਲਸਿਸ ਮਰੀਜ਼ ਦਾ ਕੋਈ ਲੋਨ ਹੈਗਾ, ਉਹ ਮਾਫ ਕੀਤਾ ਜਾਵੇ। ਸਭ ਤੋਂ ਜਿਹੜੀ ਵੱਧ ਤੋਂ ਵੱਧ ਸੁਵਿਧਾ ਡਾਇਲਸਿਸ ਮਰੀਜ਼ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਡਾਇਲਸਿਸ ਮਰੀਜ਼ ਤਿਲ ਤਿਲ ਮਰਦਾ ਹੈ, ਉਹਦਾ ਪਰਿਵਾਰ ਵੀ ਤੇ ਮਰੀਜ਼ ਵੀ ਰੋਜ਼ ਮਰਦਾ ਹੈਗਾ। ਮੈਂ ਤੁਹਾਨੂੰ ਇਹ ਗੱਲ ਦੱਸ ਦਵਾਂ, ਸਾਨੂੰ ਤਾਂ ਮਸ਼ੀਨਾਂ ਦੀ ਲੋੜ ਹੈ। ਅਸੀਂ ਤਾਂ ਫਿਰ ਜਿਹੜੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਇਹ ਚਾਹਾਂਗੇ ਸਾਡੇ ਨਾਲ ਜੁੜੋ, ਜਿਹੜੇ ਵੀ ਲੈਣ ਲੋੜ ਹੈ, ਸਾਡੇ ਕੋਲ 80G, CSR, ਹਰ ਇੱਕ ਚੀਜ਼ ਦੀ ਸੁਵਿਧਾ ਹੈਗੀ ਸਾਡੇ ਕੋਲ। ਹੁਣ ਜਿਹੜੇ ਲੋਕੀ ਬਾਹਰ ਪੈਸਾ ਦਿੰਦੇ, ਆਪਣੇ ਪੰਜਾਬ ਨੂੰ ਦੇਣ।
ਧਾਰਮਿਕ ਸੰਸਥਾਵਾਂ ਦੇ, ਮੈਂ ਤੁਹਾਨੂੰ ਫਿਰ ਉੱਥੇ ਗੱਲ ਆ ਜਾਂਦਾ, ਮੇਰੇ ਨਾ ਮੁੜ ਤੁੜ ਕੇ ਗੱਲ ਨਾ ਧਾਰਮਿਕ ਸੰਸਥਾ ਤੇ ਜ਼ਰੂਰ ਆਉਂਦੀ ਹੈ। ਉਹ ਕਿਉਂ? ਕਿਉਂਕਿ ਧਾਰਮਿਕ ਸੰਸਥਾ ਜਿਹੜੀ ਸਾਡੀਆਂ ਪੂਰੇ ਇੰਡੀਆ ਲੈਵਲ ਦੀ, ਭਾਵੇਂ ਕਿਸੇ ਵੀ ਧਰਮ ਦੀ, ਸਾਨੂੰ ਕਿਸੇ ਧਰਮ ਤੋਂ ਪਰ ਧਰਮ ਤਾਂ ਇੱਕੋ ਹੀ ਹੈ, ਬਣਾਏ ਆਪਾਂ ਅਲੱਗ-ਅਲੱਗ ਹੈ। ਕਿਉਂਕਿ ਉਹਨਾਂ ਕੋਲ ਰੁਪਈਆ ਇੰਨਾ ਹੈਗਾ, ਇੰਨਾ ਸਾਡਾ ਕੇਂਦਰ ਸਰਕਾਰ ਕੋਲ ਵੀ ਰੁਪਈਆ ਨਹੀਂ ਹੈ ਜਿੰਨਾ ਸਾਡੇ ਧਾਰਮਿਕ ਸੰਸਥਾਵਾਂ ਕੋਲ ਹੈਗਾ। ਉਹ ਰੁਪਈਆ ਕਿੱਥੇ ਜਾ ਰਿਹਾ? ਬੈਂਕਾਂ 'ਚ ਪਿਆ। ਬੈਨੀਫਿਟ ਕੀ ਹੈ? ਕੁਝ ਵੀ ਨਹੀਂ। ਜੇ ਉਹ ਧਾਰਮਿਕ ਸੰਸਥਾ ਆਪਣੀ ਸੋਚ ਵਧੀਆ ਲਿਆਉਣ, ਦੇਖੋ ਇੰਨੇ ਡੇਰੇ ਸਾਡੇ ਪੰਜਾਬ 'ਚ ਆ, ਬਾਹਰ ਹੈਗੇ ਆ ਸਾਰਾ, ਜੇ ਉਹ ਸੋਚ ਵਧੀਆ ਲਿਆਉਣ, ਚੰਗੀ ਟੈਕਨੋਲੋਜੀ, ਮਤਲਬ ਹਸਪਤਾਲ ਖੋਲ੍ਹਣ, ਯੂਨੀਵਰਸਿਟੀਆਂ ਖੋਲ੍ਹਣ, ਇੱਕ ਤਾਂ ਬੱਚੇ ਪੜ੍ਹੇ ਲਿਖੇ, ਪੜ੍ਹਿਆ ਲਿਖਿਆ ਸਮਾਜ ਹੋਊਗਾ ਸਾਡਾ ਜਿਹੜਾ ਦੇਸ਼ ਅੱਗੇ ਤਰੱਕੀ ਕਰੂਗਾ। ਜਿਵੇਂ ਬਾਹਰ ਵਾਲਾ ਮੁਲਕ ਪੜ੍ਹਿਆ ਲਿਖਿਆ ਤਰੱਕੀ ਕਰ ਰਿਹਾ, ਭੇਡ ਚਾਲ 'ਚ ਨਹੀਂ ਅਸੀਂ ਆ। ਔਰ ਜਿਹੜੀ ਆਪਣੀ ਹੈਲਥ ਸਿਸਟਮ ਹੈਗਾ, ਦੇਖੋ ਤਿਲ ਤਿਲ ਮਰ ਰਿਹਾ। ਠੀਕ ਹੈ, ਆਯੁਸ਼ਮਾਨ ਨਾਲ 5 ਲੱਖ ਦਾ ਯੋਗਦਾਨ ਹੈ, ਕਿਉਂਕਿ ਆਯੁਸ਼ਮਾਨ ਵੀ ਕਈ ਹਸਪਤਾਲ ਵਾਲੇ ਨਹੀਂ ਚਲਾਉਂਦੇ। ਤੁਹਾਡੇ ਮਾਧਿਅਮ ਤੋਂ ਰਾਹੀਂ ਮੈਂ ਕੇਂਦਰ ਸਰਕਾਰ ਮੋਦੀ ਸਾਹਿਬ ਨੂੰ ਵੀ ਇਹ ਗੱਲ ਕਹਾਂਗਾ, 5 ਲੱਖ ਦੀ ਥਾਂ ਤੇ ਆਯੁਸ਼ਮਾਨ 10 ਲੱਖ ਕਰਨ ਤੇ ਹਦਾਇਤਾਂ ਦੇਣ, ਜਿਹੜੇ ਮਰਜ਼ੀ ਹਸਪਤਾਲ 'ਚ, ਭਾਵੇਂ ਪ੍ਰਾਈਵੇਟ ਹੈ, ਜਿੱਥੇ ਵੀ ਆਯੁਸ਼ਮਾਨ ਚਲਾ ਜਾਵੇ, ਉਹਦੀ ਵੈਲਿਊ ਪੈਣੀ ਚਾਹੀਦੀ ਹੈ। ਕਈ ਹਸਪਤਾਲਾਂ 'ਚ ਨਹੀਂ ਕਰਦੇ ਹੈਗੇ, ਉਹ ਗਲਤ ਕਰ ਰਹੇ ਨੇ।
ਤੁਹਾਡੀ Dialysis ਤੋਂ ਇਲਾਵਾ ਹੋਰ ਕਿਹੜੀਆਂ ਚੀਜ਼ਾਂ ਦੀ ਸੇਵਾ ਜਿਹੜੀ ਹੈ ਚੱਲਦੀ ਹੈ?
ਦੇਖੋ ਜੀ, ਸਾਡੀ ਜਿਹੜੀ ਸਭ ਤੋਂ ਪਹਿਲਾਂ ਸਾਡੀ ਸੇਵਾ ਜਿਹੜੀ ਸੀਗੀ ਐਜੂਕੇਸ਼ਨ ਤੋਂ ਅਸੀਂ ਸ਼ੁਰੂ ਕੀਤੀ ਸੀ। ਅੱਜ ਤੱਕ ਜੀ ਐਜੂਕੇਸ਼ਨ ਜਿਹੜੀ ਮੈਡੀਕਲ ਦੀ ਛੋਟੀ ਸੁਵਿਧਾ ਸੀ, ਦਵਾਈ ਵਗੈਰਾ, ਛੋਟੇ ਇਲਾਜ ਕਰਾਉਂਦੇ ਸੀ ਅਸੀਂ, ਉਹ ਸੀਗੀ। ਹੁਣ ਤੁਸੀਂ ਇਹ ਦੇਖੋ, ਤਕਰੀਬਨ 100 ਪਲੱਸ ਬੱਚਾ ਸਾਡੇ ਕੋਲ ਪੜ੍ਹ ਰਿਹਾ ਹੈਗਾ, ਜਿਹਦੇ 'ਚ ਤਕਰੀਬਨ 3 ਬੱਚੇ ਸੀਏ, ਇੱਕ ਬੱਚਾ ਤਾਂ ਸੀਏ ਮੇਰੇ ਖਿਆਲ ਅਗਲੇ ਸਾਲ ਉਹਦੀ ਕੰਪਲੀਟ ਹੋ ਜਾਊਗੀ ਤੁਹਾਨੂੰ। ਇੱਕ ਕੁੜੀ IPS ਕਰਾਉਣ ਨੂੰ ਅਗਲੀ ਵਾਰੀ ਅਸੀਂ ਜਿਹੜਾ ਅਗਲੇ 3 ਮਹੀਨਿਆਂ ਬਾਅਦ ਨਾ IPS ਕਰੂਗੀ। ਔਰ ਇੱਕ ਕੁੜੀ ਸਾਡੀ ਡਾਕਟਰੀ ਕਰ ਰਹੀ ਹੈ, ਇਹ ਉਹਦੀ ਫੀਸ ਮੇਰੇ ਖਿਆਲ ਅਸੀਂ ਜਾਣੀ ਹੈ ਹੁਣ 1,28,000 ਦੇਖਦੇ ਹਾਂ। ਮੈਂ ਜੈਨ ਸਾਹਿਬ ਨੂੰ ਵੀ ਕਿਹਾ ਕਿ ਵੀ ਉਹਦੇ 'ਚ ਕੁਛ ਲੈਸ ਕਰੋ। ਤੇ ਉਸ ਤੋਂ ਵੱਡੀ ਜਿਹੜੀ ਹੈ, ਜਿਹੜਾ ਪਹਿਲਾ ਲੋਕਡਾਊਨ 2019 'ਚ ਸੀਗਾ, 6000 ਲੋਕਾਂ ਦਾ ਲੰਗਰ ਅਸੀਂ ਮਾਤਾ ਵੈਸ਼ਨੋ ਦੇਵੀ ਮੰਦਿਰ ਆਤਮ ਨਗਰ ਬਣਾਉਂਦੇ ਹੁੰਦੇ ਸੀਗੇ ਉੱਥੇ, ਜਿਹੜਾ ਕਿ ਸਾਰਾ ਸਰਕਾਰ ਨੂੰ ਅਸੀਂ, ਪੁੱਡਾ ਨੂੰ, ਨਗਰ ਨਿਗਮ ਨੂੰ, ਪੁਲਿਸ ਮਹਿਕਮੇ ਨੂੰ ਅਸੀਂ ਦਿੰਦੇ ਰਹੇ। ਔਰ ਤੁਹਾਨੂੰ ਮੈਂ ਦੱਸ ਦਿਆਂ, ਜਿਹੜਾ ਸੈਕਿੰਡ ਆਕਸੀਜਨ ਦੀ ਲੋੜ ਪਈ ਹੈ, ਸੈਕਿੰਡ 'ਚ 40 ਆਕਸੀਜਨ ਸਿਲੰਡਰ ਤੇ 20 ਆਕਸੀਜਨ ਮਸ਼ੀਨਾਂ ਸਾਡੇ ਕੋਲ ਸੀ। 24 ਘੰਟੇ ਅਸੀਂ ਸੇਵਾ ਆਕਸੀਜਨ ਦੀ ਦਿੰਦੇ ਸੀ। ਹੁਣ ਤੁਸੀਂ ਦੇਖੋ ਕਿੰਨੇ ਬੱਚੇ ਪੜ੍ਹ ਰਹੇ, ਕਿਤਾਬਾਂ ਜਾਂਦੀਆਂ ਨੇ, ਦਵਾਈਆਂ ਜਿਹੜੇ ਆਸ-ਪਾਸ ਦੇ ਜਿਹੜੇ ਹਸਪਤਾਲ ਹੈ, ਦਵਾਈਆਂ ਦੀ ਸੇਵਾ ਫ੍ਰੀ ਦੇ ਰਹੇ, ਇਲਾਜ ਤੱਕ। ਅੱਜ ਇੱਕ ਬੱਚਾ ਜੀ, ਬੱਚੀ ਸੀਗੀ, 33 ਦਿਨ ਬਾਅਦ ਜਿਹੜੀ ਗੁਰੂ ਨਾਨਕ ਚੋਂ ਡੈਥ ਹੋਈ ਹੈ, ਅੱਜ ਉਹਦੀ ਛੁੱਟੀ ਕਰਾਈ, 1 ਲੱਖ ਕਿੰਨੇ ਰੁਪਇਆ ਬਿੱਲ ਉਹਦਾ ਪੈਂਡਿੰਗ ਸੀਗਾ, ਅਸੀਂ ਉਹ ਦਿੱਤਾ। ਹੁਣ ਡਾਕਟਰ ਬਲਦੀਪ ਜੀ ਨੇ ਸਾਡੇ ਕੋਲ ਆਪਣਾ ਦੀਪ ਹਸਪੀਟਲ ਹੈ, ਬੜੀ ਮਦਦ ਕਰਦੇ ਨੇ, ਮੈਂਬਰ ਨੇ ਸਾਰੇ ਡਾਕਟਰ ਸਾਰੇ ਜੀ। ਦੇਖੋ ਵੱਡੇ ਹਸਪਤਾਲ ਹੈ, ਭਾਵੇਂ DMC ਹੈ, CMC ਹੈ, ਦੀਪ ਹਸਪੀਟਲ, ਗੁਰੂ ਨਾਨਕ ਹੈ, ਇਹ ਸਾਰੀ ਸਾਡੀ ਸੇਵਾ ਕਰ ਰਹੇ ਨੇ, ਇਹਨਾਂ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ ਹੈ।
ਜਿਸ ਤਰ੍ਹਾਂ ਆਹ HIV positive ਵਾਲੇ ਵੀ ਹੁੰਦੇ ਆ ਪੇਸ਼ੈਂਟ ਜਾਂ ਹੋਰ ਕਾਲੇ ਪੀਲੀਏ ਵਾਲੇ ਹੁੰਦੇ ਆ, ਉਹਨਾਂ ਦਾ ਵੀ ਇੱਥੇ ਫਿਰ Dialysis ਹੁੰਦਾ?
ਮੈਂ ਤੁਹਾਨੂੰ ਦਿਖਾਵਾਂਗਾ, ਤੁਸੀਂ ਉੱਧਰ ਬੈਕ ਤੇ ਜਾਓਗੇ, ਕੈਮਰਾ ਦੌੜਾਓਗੇ, ਇਹ ਬਿਲਕੁਲ ਜਿਹੜਾ ਪੋਰਸ਼ਨ ਅਸੀਂ 3 ਮਸ਼ੀਨਾਂ ਲਾ ਕੇ ਨੇ ਅਲੱਗ ਬਣਾਇਆ, ਕਿਉਂਕਿ ਕਈ ਹਸਪਤਾਲਾਂ 'ਚ ਇਹ ਅਲੱਗ ਨਹੀਂ ਹੈਗਾ। ਇਹ ਬਹੁਤ ਵੱਡੇ ਹਸਪਤਾਲਾਂ 'ਚ ਹੈ ਸਾਡਾ। ਦੇਖੋ ਤੁਸੀਂ ਦੇਖੋ, ਅਸੀਂ ਜਿਹੜਾ ਸਾਰਾ ਸਿਸਟਮ ਸਾਡਾ ਜਰਮਨ ਸਿਸਟਮ ਹੈ। ਤੁਸੀਂ ਦੇਖਿਆ
ਅਲੱਗ ਸਿਸਟਮ ਬਣਾਇਆ ਉਹ ਜਿਹੜੇ ਪੋਜ਼ਿਟਿਵ ਮਰੀਜ਼ ਨੇ ਉਹਨਾਂ
ਪੋਜ਼ਿਟਿਵ ਮਰੀਜ਼ ਕਾਲਾ ਪੀਲੀਆ, ਤੁਸੀਂ ਇਹ ਦੇਖਿਆ ਸਫਾਈ, ਤੁਹਾਨੂੰ ਕਿਸੇ ਵੀ ਹਸਪਤਾਲ 'ਚ ਪ੍ਰਾਈਵੇਟ 'ਚ ਇਸ ਤਰ੍ਹਾਂ ਦੀ ਸਫਾਈ ਨਹੀਂ ਮਿਲਣੀ। ਤੁਸੀਂ ਮਰੀਜ਼ਾਂ ਨੂੰ ਪੁੱਛੋ ਕਿੰਨੀ ਸੁਵਿਧਾ ਹੈਗੀ। ਕਈ ਜਿਹੜੇ ਜ਼ਰੂਰਤਮੰਦ ਸਾਡੇ ਜਿਹੜੇ ਡਾਇਲਸਿਸ ਮਰੀਜ਼, ਉਹਨਾਂ ਦੇ ਬੱਚੇ ਅਡੋਪਟ ਕੀਤੇ ਪੜ੍ਹਾਈ ਲਈ, ਰਾਸ਼ਨ ਦੇ ਰਹੇ, ਦਵਾਈ ਦੇ ਰਹੇ ਆ, ਜੋ ਵੀ ਕਰ ਸਕਦੇ ਆ, ਪਰਮਾਤਮਾ ਕਰਾ ਰਿਹਾ। ਇਨਸਾਨ ਤਾਂ ਮੈਂ ਦਾ ਪੁਤਲਾ, ਘਮੰਡ ਹੁੰਦਾ ਹੈਗਾ। ਮੇਰਾ ਵਾਹਿਗੁਰੂ ਕਰਾ ਰਿਹਾ, ਅਸੀਂ ਕਰ ਰਹੇ ਹਾਂ। ਬਾਕੀ ਕਈ ਮੁਸ਼ਕਿਲਾਂ ਵੀ ਆ ਰਹੀਆਂ ਨੇ। ਜੇ ਸੰਸਥਾ ਵੱਡੀ ਹੋ ਜਾਂਦੀ ਹੈ, ਜਿਹੜੇ ਨਾਲ ਖੜੇ ਹੁੰਦੇ ਆ ਉਹ ਵੀ ਲੱਤਾਂ ਖਿੱਚਣ ਨੂੰ ਉਹ ਆ ਜਾਂਦੇ ਨੇ, ਤੇ ਇਹ ਚੀਜ਼ਾਂ ਆਮ ਚੱਲਦੀਆਂ ਰਹਿਣਗੀਆਂ ਤੇ ਚੱਲਦੀਆਂ ਆਈਆਂ ਨੇ। ਬਸ ਅਸੀਂ ਤਾਂ ਇਹ ਕਹਾਂਗੇ, ਧਰਮ ਪ੍ਰੇਮਿਓ, ਆ ਕਰਮ ਨਾਲ ਵੀ ਜੁੜੋ। ਦੇਖੋ, ਕਰਮ ਤੋਂ ਬਗੈਰ ਮੋਕਸ਼ ਨਹੀਂ ਹੈਗਾ। ਸਭ ਤੋਂ ਪਹਿਲਾਂ ਧਰਮ ਨਾਲ ਕਰਮ। ਇਨਸਾਨ ਦੇ ਨਾਤੇ ਕਰਮ ਪਹਿਲਾਂ ਆਇਆ, ਧਰਮ ਬਾਅਦ ਚ। ਮਾਂ ਦੇ ਪੇਟ 'ਚ ਬੱਚਾ ਆਂਦਾ, ਉਹ ਆਪਣੇ ਕਰਮ ਕਰਕੇ ਬੱਚੇ ਨੂੰ ਜੰਮਦੀ ਹੈਗੀ। ਧਰਮ 'ਚ ਬਾਅਦ 'ਚ ਸਿਖਾਉਂਦੇ ਹਾਂ ਆਪਾਂ। ਇਸ ਕਰਕੇ ਮੇਰੇ ਦੋਸਤੋ, ਧਰਮ ਨਾਲ ਕਰਮ ਦੀ ਸੇਵਾ ਵੀ ਕਰੋ, ਜੁੜੋ ਸਾਡੇ ਨਾਲ। ਦੇਖੋ, ਤੁਸੀਂ ਆਏ ਹੋ ਤੇ ਤੁਹਾਡਾ ਵੀ ਮੈਸੇਜ ਇਹ ਹੈਗਾ ਕਿ ਜ਼ਰੂਰਤਮੰਦ ਜਿਹੜੇ ਬੇਸਹਾਰਾ ਲੋਕ ਹੈ, ਉਹਨਾਂ ਦੀ ਸੇਵਾ ਹੋਣੀ ਚਾਹੀਦੀ। ਪਰਮਾਤਮਾ, ਦੇਖੋ ਮੇਰੀ ਗੱਲ ਸੁਣੋ, ਫਿਰ ਮੈਂ ਕਹਿ ਦਿੰਦਾ, ਅੱਜ ਤੁਸੀਂ ਦੇਖ ਰਹੇ ਚਲਦੀ ਫਿਰਦੀ ਮੂਰਤੀਆਂ, ਇਹ ਪਰਮਾਤਮਾ ਦੇ ਰੂਪ ਨੇ। ਪਤਾ ਨਹੀਂ ਕਿਹੜੇ ਰੂਪ 'ਚ ਨਾਰਾਇਣ ਆਊਗਾ ਤੇ ਸਾਨੂੰ ਮਿਲ ਜਾਊਗਾ। ਕਿਤੇ ਵੀ ਧਾਰਮਿਕ ਸਥਲ 'ਚ ਪਰਮਾਤਮਾ ਨਹੀਂ ਹੈਗਾ, ਉੱਥੇ ਮਨ ਦੀ ਸ਼ਾਂਤੀ ਮਿਲਦੀ ਹੈ। ਆਪਾਂ ਜਾਂਦੇ ਕਦੇ ਦੁਖੀ ਹੁੰਦੇ ਨਾ, ਫਿਰ ਮੰਦਿਰ, ਗੁਰਦੁਆਰੇ, ਮਸਜਿਦ, ਚਰਚ ਜਾਂਦੇ ਆ, ਉੱਥੇ ਆਪਣੀ ਅਰਦਾਸ ਕਰਦੇ ਪਰਮਾਤਮਾ ਦੇ। ਪਰਮਾਤਮਾ ਨੇ ਇੱਥੇ ਮਿਲਣਾ। ਪਰਮਾਤਮਾ ਨੇ ਕਦੇ ਤੁਹਾਡੇ ਕੋਲ ਕੁਝ ਨਹੀਂ ਮੰਗਿਆ, ਨਾ ਤੁਹਾਡੀ ਔਕਾਤ ਹੈ। ਕਿਸੇ ਤੁਹਾਡੇ ਕੈਮਰੇ ਰਾਹੀਂ ਕਹਿ ਰਿਹਾ, ਕੋਈ ਵੀ ਮੈਨੂੰ ਧਾਰਮਿਕ ਸੰਸਥਾ ਵਾਲਾ ਦੱਸ ਦੇਵੇ ਕਿ ਪਰਮਾਤਮਾ ਨੂੰ ਤੁਸੀਂ ਕੋਈ ਸਿਰਫ ਭਗਤੀ ਦਿਓਗੇ, ਆਪਣੇ ਦਿਲ ਨਾਲ ਦਿਓਗੇ। ਪਰਮਾਤਮਾ ਕਹਿੰਦਾ, ਮੇਰੇ ਬਣਾਏ ਜਿਹੜੇ ਇਨਸਾਨ ਹੈ, ਮਾਨਵ ਤੂੰ ਉਹਦੀ ਸੇਵਾ ਕਰ। ਜੇ ਤੈਨੂੰ ਮੈਂ ਇਨਸਾਨੀ ਜਾਮਾ ਦਿੱਤਾ ਕਾਹਦੇ ਲਈ? ਤੂੰ ਮੈਨੂੰ ਕੁਝ ਨਹੀਂ, ਮੈਂ ਤੈਨੂੰ ਦੇ ਰਿਹਾ, ਮੇਰੇ ਦਿੱਤੇ 'ਚ ਤੂੰ ਜ਼ਰੂਰਤਮੰਦ ਤੇ ਬੇਸਹਾਰਾ ਲੋਕਾਂ ਦੀ ਸਹਾਇਤਾ ਕਰ।
ਜੀ ਬਿਲਕੁਲ। ਤਾਂ ਇਹ ਤਸਵੀਰ ਤੁਹਾਨੂੰ ਦਿਖਾਈ ਹੈ ਤੇ ਇੱਥੇ ਮੁਫਤ ਦੇ ਵਿੱਚ Dialysis ਹੁੰਦੇ ਨੇ ਜਿਹੜੇ ਮਰੀਜ਼ ਨਹੀਂ ਪੈਸੇ ਭਰ ਸਕਦੇ। ਤਾਂ ਕੁਝ ਅਸੀਂ ਮਰੀਜ਼ਾਂ ਨਾਲ ਵੀ ਗੱਲਬਾਤ ਕਰ ਸਕਦੇ ਹਾਂ।
ਤੁਸੀਂ ਜਿਵੇਂ ਮਰਜ਼ੀ ਕਰੋ।
ਤਾਂ ਇਹ ਇੱਕ ਸੈਂਟਰ ਵੀ ਤੁਹਾਨੂੰ ਇੱਕ ਵਾਰੀ ਤਸਵੀਰ ਦਿਖਾਉਂਦੇ ਹਾਂ ਤੇ ਕਈ ਮਰੀਜ਼ਾਂ ਦੇ ਨਾਲ ਵੀ ਕੋਈ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਉਹ ਕਰਾਂਗੇ, ਕਿਉਂਕਿ ਇੱਥੇ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ ਕਿ ਵਧੀਆ ਕੁਆਲਿਟੀ ਦੀਆਂ ਮਸ਼ੀਨਾਂ ਜਿਹੜੀਆਂ ਨੇ ਇੱਥੇ ਉਹ ਲੱਗੀਆਂ ਹੋਈਆਂ ਨੇ। ਅੰਕਲ, ਕਿੰਨੀ ਕੁ ਦੇਰ ਤੋਂ Dialysis ਕਰਾ ਰਹੇ ਹੋ ਤੁਸੀਂ?
6 ਮਹੀਨੇ।
ਇੱਥੇ ਬਿਲਕੁਲ ਮੁਫਤ ਦੇ ਵਿੱਚ ਹੁੰਦੇ Dialysis? ਕਿਵੇਂ ਦੀਆਂ ਸੁਵਿਧਾਵਾਂ ਇੱਥੇ ਹੁੰਦੀਆਂ ਹੈਗੀਆਂ?
ਹਾਂਜੀ, ਬਹੁਤ ਬਹੁਤ ਬੈਸਟ।
ਤਾਂ ਇਹ ਜਿਸ ਤਰ੍ਹਾਂ ਲੋਕ ਵੀ ਦੱਸ ਰਹੇ ਨੇ ਕਿ ਬੜੀਆਂ ਵਧੀਆ ਜਿਹੜੀਆਂ ਨੇ ਉਹ ਸਹੂਲਤਾਂ ਜਿਹੜੀਆਂ ਇੱਥੇ ਉਹ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਤਾਂ ਹਰੇਕ ਚੀਜ਼ ਦਾ ਧਿਆਨ ਇੱਥੇ ਰੱਖਿਆ ਜਾਂਦਾ ਹੈ ਤੇ ਲੁਧਿਆਣਾ ਦੇ ਜਵੱਦੀ ਇਲਾਕੇ ਦੇ ਵਿੱਚ ਮੇਨ ਰੋਡ ਤੇ ਸਰਕਾਰੀ ਹਸਪਤਾਲ ਹੈ, ਜਿੱਥੇ ਦੀ ਦੂਜੀ ਮੰਜ਼ਲ ਤੇ ਇਹ ਸੈਂਟਰ ਚਲਾਇਆ ਜਾਂਦਾ। ਤਾਂ ਵਧੇਰੇ ਅਪਡੇਟ ਸਾਨੂੰ ਜੁੜੋ ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।